ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਿ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਬਾਣ ਲੁਢਾਈ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਲੈਂਦੇ ਹਨ। ਤੁਸੀਂ ਜੋ ਦਸਵੰਧ ਦਿੰਦੇ ਹੋ, ਸਾਡੀ ਬਿਲਕੁਲ ਸੋਚ ਇਹ ਹੁੰਦੀ ਹੈ ਕਿ ਬਿਲਕੁਲ ਲੋੜਵੰਦ ਪਰਿਵਾਰ ਹੋਣ ਅਤੇ ਉਹਨਾਂ ਤੱਕ ਉਹ ਦਸਵੰਧ ਦੀ ਸੇਵਾ ਪਹੁੰਚੇ। ਗੁਰਸਿੱਖ ਪਰਿਵਾਰ ਸਾਡੇ ਕੋਲ ਪਹੁੰਚੇ ਆ। ਗੁਰਸਿੱਖ ਪਰਿਵਾਰ ਦੇ ਵਿੱਚ ਪੰਜ ਭੈਣਾਂ ਤੇ ਪਰਿਵਾਰ ਜਿਹੜਾ ਉਹ ਵਿਆਹ ਕਰਨ ਵਿੱਚ ਸਮਰੱਥ ਨਹੀਂ ਸੀ। ਉਹਨਾਂ ਨੇ ਮਜਬੂਰੀ ਵਸ ਹੋ ਕੇ ਵੀਡੀਓ ਪਾਈ ਸੀ। ਸਾਨੂੰ ਵੀਡੀਓ ਪਹੁੰਚੀ ਤੇ ਅਸੀਂ ਪਰਿਵਾਰ ਨੂੰ ਘਰੇ ਸੱਦਿਆ। ਭੈਣ ਸਾਡੇ ਕੋਲ ਪਹੁੰਚੇ ਨੇ। ਤੁਸੀਂ ਜੋ ਦਸਵੰਧ ਦਿੰਦੇ ਹੋ, ਉਸ ਦਸਵੰਧ ਵਿੱਚੋਂ ਗੁਰੂ ਕਿਰਪਾ ਸਦਕਾ ਅਸੀਂ ਇਹਨਾਂ ਨੂੰ ਸੱਤ ਹਜ਼ਾਰ ਰੁਪਏ ਦਾ ਸਮਾਨ ਜਿਹੜਾ ਉਹ ਅਸੀਂ ਅਹ, ਲੈ ਕੇ ਦਿੱਤਾ ਹੋਇਆ ਵਾ ਤੇ ਪੰਜ ਸੂਟ ਇਹਦੇ ਵਿੱਚ ਥੱਲੇ ਜਿਹੜੇ ਆ ਉਹ ਕਿਸੇ ਗੁਰਸਿੱਖ ਪ- ਵੀਰ ਵੱਲੋਂ ਦਿੱਤੇ ਗਏ ਸੀ। ਅਸੀਂ ਇਹ ਸਾਰਾ ਕੁਝ ਇਸ ਭੈਣ ਨੂੰ ਦੇ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਸੇਵਾ ਦਿੱਤੀ। ਇਹਦੇ ਵਿੱਚ ਡਬਲ ਬੈੱਡ ਦੀ ਚਾਦਰ ਤੇ ਇੱਕ ਰਜਾਈ ਦਾ ਕਵਰ, ਦੋ ਸਿੰਗਲ ਬੈੱਡ ਦੀਆਂ ਚਾਦਰਾਂ ਤੇ ਬਾਕੀ ਪੰਜ ਸੂਟ ਤੇ ਹੋਰ ਸਮਾਨ ਜਿਹੜਾ ਤੁਹਾਡੇ ਸਾਹਮਣੇ ਦੇ ਰਹੇ ਹਾਂ। ਇਸੇ ਤਰ੍ਹਾਂ ਸੇਵਾ ਕਰਦੇ ਰਹੋ ਅਤੇ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਇਸੇ ਤਰ੍ਹਾਂ ਹੁੰਦੀਆਂ ਰਹਿਣ। ਦਸਵੰਧ ਦੇਣ ਵਾਸਤੇ ਨੜਿੰਨਵੇਂ ਇੱਕ ਸੰਤਾਲੀ ਨੱਬੇ ਅੱਠ ਸਤੱਤਰ ਤੇ ਫੋਨ ਜਾਂ ਮੈਸੇਜ ਕਰ ਸਕਦੇ ਜੇ ਅਤੇ ਦਸਵੰਧ ਦੇ ਸਕਦੇ ਜੇ। ਅਸੀਸ ਬਖਸ਼ਿਓ ਕਿ ਸੱਚੇ ਪਾਤਸ਼ਾਹ ਤਰਸ ਕਰਨ, ਇਸੇ ਤਰ੍ਹਾਂ ਸੇਵਾਵਾਂ ਹੁੰਦੀਆਂ ਰਹਿਣ ਅਤੇ ਸੰਗਤ ਦੀ, ਗੁਰੂ ਸਾਹਿਬ ਦੀ ਖੁਸ਼ੀ ਅਸੀਂ ਲੈਂਦੇ ਰਹੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।